ਆਹ ਤਾਂ ਸੀਗਾ ਜੀ ਨਾਲ ਇਹਨਾਂ ਦੇ ਕੁੱਤਾ, ਤੇ ਇਧਰਲੀ ਸਾਈਡ ਪੰਜ ਪਾਂਡਵਾਂ ਦੀਆਂ ਮੂਰਤੀਆਂ ਇੱਥੇ ਲੱਗ ਚੁੱਕੀਆਂ ਨੇ। ਆਹ ਪੰਜ ਪਾਂਡਵ ਨੇ ਤੇ ਇਹ ਰਸਤਾ ਉਹ ਆ ਜਿੱਥੇ ਆਪਾਂ ਇਸ ਵਕਤ ਮੌਜੂਦ ਆ। ਇਹ ਜਗ੍ਹਾ ਤੋਂ ਪਾਂਡਵ ਸਵਰਗ ਨੂੰ ਗਏ ਸੀ। ਆਹ ਦੇਖੋ ਮਿੱਤਰੋ, ਕੱਲੀ ਕੱਲੀ ਮੂਰਤੀ ਲਾ ਕੇ ਨਾਲ ਉਹਦਾ ਬਕਾਇਦਾ ਇਤਿਹਾਸ ਸਾਰਾ ਲਿਖਿਆ ਹੋਇਆ ਹੈਗਾ। ਤੇ ਦੇਖੋ ਮਿੱਤਰੋ, ਕਰੋ ਚੈੱਕ।
आगे तो स्वर्ग का।
ਦੇਖੋ ਮਿੱਤਰੋ, ਇਹ ਪੰਜੇ ਪਾਂਡਵਾਂ ਦੀਆਂ ਮੂਰਤੀਆਂ ਨੇ। ਇਹਦਾ ਇੱਕ ਆਪਣਾ ਇੱਕ ਆਪਦਾ ਇਤਿਹਾਸ ਆ ਜੀ।
ਹਾਂ ਹਾਂ।
ਆ ਗਈ ਜੀ ਦ੍ਰੌਪਦੀ, ਮਾਤਾ ਦ੍ਰੌਪਦੀ ਜੀ ਆ ਚੁੱਕੇ ਨੇ ਜੀ ਇੱਥੇ, ਮਹਾਰਾਣੀ ਦ੍ਰੌਪਦੀ। ਤੇ ਆ ਗਿਆ ਜੀ ਸਭ ਤੋਂ ਲਾਸਟ ਤੇ ਮਹਾਦੇਵ ਜੀ। ਤੇ ਆ ਗਿਆ ਜੀ ਉਹ ਰਸਤਾ ਜਿਹੜਾ ਤੁਸੀਂ ਆਮ ਹੀ ਸਾਰੀਆਂ ਵੀਡੀਓ ਦੇ ਵਿੱਚ ਵੇਖਿਆ ਹੋਣਾ। ਇੱਥੋਂ ਦੀ ਇਹ ਪਾਂਡਵ ਸੀਗੇ ਜਿਹੜੇ ਉਹ ਸਵਰਗ ਨੂੰ ਗਏ ਸੀ।